ਹਾਂਜੀ ਡਾਕਟਰ ਸਾਹਿਬ ਅਜੀ ਤੇ ਮੈਡੀਕਲ ਕੈਂਪ ਲੱਗਿਆ ਜਨ ਸੇਮਿਤੀ ਵੱਲੋਂ ਕਿਦਾਂ ਕਿਦਾਂ ਦੇਖਦੇ ਹੋ ਤੇ ਕਿੰਨਾ ਮੈਂ ਸਮਝਦਾ ਕਿ ਇਹ ਜਿਹੜੇ ਕੈਂਪ ਨੇ ਇਹ ਬੜੇ ਹੀ ਲਾਭਦਾਇਕ ਨੇ ਕਿਉਂਕਿ ਇਹਦੇ ਨਾਲ ਲੋਕਾਂ ਪ੍ਰਤੀ ਸਿਹਤ ਜਾਗਰੂਕਤਾ ਪੈਦਾ ਹੁੰਦੀ ਹੈ ਔਰ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹਨਾਂ ਕੈਂਪਾਂ ਵਿੱਚ ਚੈੱਕਅਪ ਕਰਕੇ ਦੱਸਿਆ ਜਾਂਦਾ ਹੈ ਕਿ ਕਿਸੇ ਦੇ ਅੰਦਰ ਕੋਈ ਗੰਭੀਰ ਸਮੱਸਿਆ ਤਾਂ ਨਹੀਂ ਹੈ ਜੇ 150 ਜਾਂ 200 ਬੰਦੇ ਇਥੇ ਮੈਡੀਕਲ ਚੈੱਕਅਪ ਕਰਾਉਂਦੇ ਨੇ ਜੇ ਉਹਨਾਂ ਵਿੱਚੋਂ 20 ਬੰਦਿਆਂ ਨੂੰ ਵੀ ਅਸੀਂ ਜੇ ਉਹਨਾਂ ਨੂੰ ਗੰਭੀਰ ਕਿਸੇ ਸਮੱਸਿਆ ਦੇ ਬਾਰੇ ਬਿਮਾਰੀ ਦੇ ਬਾਰੇ ਸੁਚੇਤ ਕਰ ਦਈਏ ਤਾਂ ਮੈਂ ਸਮਝਦਾ ਕਿ ਸਾਡਾ ਇਹ ਜਿਹੜਾ ਮਕਸਦ ਹੈ ਉਹ ਪੂਰੀ ਤਰ੍ਹਾਂ ਹੱਲ ਹੋ ਜਾਂਦਾ ਜਿਸ ਮਕਸਦ ਨੂੰ ਲੈ ਕੇ ਜਾਣੀ ਤਸੰਤੀ ਚੱਲੀ ਹੈ ਵਾਤਾਵਰਣ ਦੀ ਸੰਭਾਲ ਕਰਨੀ ਹੈ ਇਹਦੇ ਨਾਲ ਨਾਲ ਹੀ ਲੋਕਾਂ ਦੀ ਸਿਹਤ ਦੀ ਸੰਭਾਲ ਕਰ ਰਹੀ ਹੈ ਰਨ ਵੀ ਕਰਵਾ ਰਹੇ ਨੇ ਤਾਂ ਕਿ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਬਰਕਰਾਰ ਕੀਤੀ ਜਾ ਸਕੇ ਉਹਨਾਂ ਨੂੰ ਸੁਚੇਤ ਕੀਤਾ ਜਾ ਸਕੇ ਕਿ ਉਹਨਾਂ ਦੇ ਅੰਦਰ ਜੇ ਕੋਈ ਛੋਟੀ ਸਮੱਸਿਆ ਹੈ ਇਸ ਵੇਲੇ ਜੇ ਉਹਦਾ ਇਲਾਜ ਸਮੇਂ ਸਿਰ ਨਾ ਕਰਾਇਆ ਗਿਆ ਤਾਂ ਕੱਲ ਨੂੰ ਉਹ ਬੜਾ ਗੰਭੀਰ ਰੂਪ ਧਾਰਨ ਕਰ ਸਕਦੀ ਹੈ ਵੱਡੀ ਸਮੱਸਿਆ ਬਣ ਸਕਦੀ ਹੈ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਲਗਾਤਾਰ ਇਹਨਾਂ ਕੈਂਪਾਂ ਦਾ ਆਯੋਜਨ ਜੋ ਹੈ ਉਹ ਕਰਦੇ ਚਲੇ ਆ ਰਹੇ ਨੇ ਬਹੁਤ-ਬਹੁਤ ਧੰਨਵਾਦ ਲੱਗਿਆ ਕਿਹੜੀ-ਕਿਹੜੀ ਬਿਮਾਰੀਆਂ ਦੇ ਤੇ ਕਿਹੜੇ-ਕਿਹੜੇ ਟੈਸਟ ਹੋ ਰਹੇ ਐ ਸਾਰਾ ਮੈਂ ਜਾਣੇ ਸਮੇਂ ਤੋਂ ਬਨੋਦ ਸ਼ਰਮਾ ਮੇਰੇ ਨਾਲ ਜੀ ਐਸ ਨੰਦ ਜੀ ਐਕਸ ਡਾਇਰੈਕਟਰ ਐਨਈਐਸ ਥੱਲੇ ਚਮਨ ਲਾਲ ਗਰਗ ਜੀ ਸਾਡੇ ਵਿਕਟਾਰ ਸਿੰਘ ਜੱਗੀ ਜੀ ਸਾਡੇ ਪ੍ਰਦੀਪ ਕੁਮਾਰ ਅਗਨੀਅਰ ਪ੍ਰਦੀਪ ਗਰਗ ਜੀ ਸਾਡੇ ਨਾਲ ਹੀ ਹੁਣੇ ਡਾਕਟਰ ਰੇਂਦਰ ਗੁਪਤਾ ਜੀ ਪਲੱਸ ਸਾਡੇ ਵਿਨੀਸ਼ ਗੁਪਤਾ ਜੀ ਤੇ ਸਾਡੀ ਜਨਰਲ ਦੀ ਟੀਮ ਅਸੀਂ ਅੱਜ ਇੱਥੇ ਕੈਂਪ ਲਗਾਇਆ ਜਿਹਦੇ ਸਾਡੇ ਸਦਭਾਵਨਾ ਦੀ ਨਾਲ ਟੀਮ ਹੈ ਜੋਤੀ ਜੀ ਜਿਹੜੇ ਹੈਗੇ ਸ਼ਹਿਰਾ ਹਸਪੀਟਲ ਵਾਲੇ ਪਲੱਸ ਹਰਸ਼ਦੀਪ ਜੀ ਜਿਹੜੇ ਈਸੀ ਤੇ ਸਾਡੇ ਸਪੈਸ਼ਲ ਆਏ ਆ ਤੇ ਮੈਂ ਸਾਡੀ ਟੀਮ ਦਾ ਥੈਂਕਸ ਕਰਦਾ ਜੀ ਸਵੇਰੇ ਸਵੇਰੇ ਆ ਕੇ ਉਹਨਾਂ ਨੇ ਇੱਥੇ ਤਕਰੀਬਨ ਸਾਨੂੰ ਉਮੀਦ ਦਾ 100 ਤੋਂ ਉੱਪਰ ਮਰੀਜ਼ ਆ ਜਿਹੜੇ ਬੀਪੀ 슈ਗਰ ECG ਸੀ ਬੜਾ ਸਿੱਕ ਐਚਐਸਬੀਸੀ ਦਾ ਟੈਸਟ ਹੈ 슈ਗਰ ਦਾ ਕੁਆਟਲੀ ਉਹ ਵੀ ਕਰ ਰਹੇ ਨੇ ਜਿਹੜਾ 500 ਦਾ ਟੈਸਟ ਹੈ ਤੇ ਮੈਂ ਇਹ ਰਿਕੁਐਸਟ ਕਰਦਾ ਲੋਕਾਂ ਨੂੰ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਆਪਾਂ ਸਵੇਰੇ ਸਵੇਰੇ ਲੋਕਾਂ ਨੂੰ ਅਵੇਅਰ ਕਰਕੇ ਆਪਣੇ ਹੈਲਥ ਪ੍ਰਤੀ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਐ ਇੱਕ ਮੈਡੀਕਲ ਦਾ ਐਨਵਾਇਰਨਮੈਂਟ ਦਾ ਸਾਡੇ ਪਲਾਂਟੇਸ਼ਨ ਦਾ ਤੱਗੂ ਅਸੀਂ ਉਹਨਾਂ ਅਗਲੇ ਦੂਗਮੇਨਲ ਪਲਾਂਟੇਸ਼ਨ ਵੀ ਕਰਾਂਗੇ ਕਨਵਰਨਮੈਂਟ ਅੱਛਾ ਕਰ ਸਕੀਏ ਸਾਡੀ ਕੋਸ਼ਿਸ਼ ਹੈ 10 ਅਪ੍ਰੈਲ ਨੂੰ ਵਸਾਖੀ ਰਨ ਕਰਾ ਰਹੇ ਆ ਲੋਕਾਂ ਨੂੰ ਰਿਕਵੈਸਟ ਕਰਦਾ ਜਰੂਰ ਪਾਰਟਿਸਿਪੇਟ ਕਰੋ ਹੈਲਥ ਪ੍ਰਤੀ ਤੇ ਸਾਡੇ ਮੈਂਬਰ ਬਣੋ ਤੁਹਾਨੂੰ ਜਿਹੜਾ ਅਮਾਉਂਟ ਡੋਨੇਟ ਕਰੋਗੇ ਉਹ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਆ ਫਿਰੇ ਸ਼ਾਮ ਸਾਨੂੰ ਰਿਕਵੈਸਟ ਆਉਂਦੀ ਰਹਿੰਦੀ ਹੈ ਜੈ ਰਿੰਦਰ ਹਸਪੀਟਲ ਹੈ ਚਾਹੇ ਕਿਸੇ ਦੀ ਮੈਡੀਸਨ ਦੀ ਫੀਸ ਦੇਣੀ ਆ ਜਾਂ ਕਿਸੇ ਨੂੰ ਮੈਡੀਸਨ ਲੈ ਕੇ ਦੇਣੀ ਆ ਤੇ ਮੈਂ ਰਿਕੁਐਸਟ ਕਰਾਂ ਸਾਡੇ ਸੂਚ ਜ਼ਰੂਰ ਮੈਂਬਰ ਡਾਕਟਰ ਜੀ ਗੱਲ ਕਰੀਏ ਕਿ ਜਿਆਦਾ ਸੀਨੀਅਰ ਸਿਟੀਜ਼ਨ ਤੇ ਪ੍ਰੋਬਲਮ ਆਉਂਦੀ ਹੈ ਸ਼ੂਗਰ ਦੀ ਤੇ ਵਗੈਰਾ ਦੀ ਤੇ ਕਿੰਨਾ ਉਤਸ਼ਾਹ ਕਿੰਨਾ ਮਿਲ ਰਿਹਾ ਇਹਨੇ ਸਾਨੂੰ ਦੇਖੋ ਜੀ ਸਵੇਰੇ ਅਸੀਂ 7 ਵਜੇ ਲਗਾਣੇ ਆ ਤਕਰੀਬਨ ਸਾਨੂੰ ਉਮੀਦ ਹੁੰਦੀ ਹੈ ਵੀ ਡੇਢ 200 ਬੰਦਾ ਚੈੱਕ ਕਰਾ ਕੇ ਚਲਾ ਜਾਂਦਾ ਹੈ ਘੰਟੇ ਡੇਢ ਘੰਟੇ ਜਿਸ ਤੋਂ ਬਾਅਦ ਹੋਰ ਉਤਸ਼ਾਹ ਕੀ ਹੋ ਸਕਦਾ ਹੈ ਵੀ ਲੋਕ ਆਪਣੇ ਹੈਲਥ ਪ੍ਰਤੀ ਕੋਈ ਨੋ ਰੋਡ ਜਿਹੜੇ 12 ਅੰਦਰ ਜਾਣਾ ਵੈਸੇ ਵੀ ਵੇਰ ਹੈ ਪਰ ਫਿਰ ਵੀ ਜਦੋਂ ਹੁੰਦਾ ਹੈ ਸਾਨੂੰ ਹੁੰਦੀ ਹੈ ਵੀ ਜ਼ਰੂਰ ਕਰਨਾ ਚਾਹੀਦਾ ਹੈ ਕਉਂਕਿ ਜਿਹੜਾ ਸ਼ੂਗਰ ਹੈ ਜਾਂ ਬੀਪੀ ਹੈ ਐਸੀਆਂ ਬਿਮਾਰੀਆਂ ਜਿਹੜੀਆਂ ਬੜੀਆਂ ਸਲੋ ਪਾਈਨਿੰਗ ਹੁੰਦੀਆਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਲੋਕਾਂ ਦਾ ਮੈਂ ਫਿੱਟਾਂ ਪਰ ਅਲਟੀਮੇਟਿਵ ਜੇ ਉਹ ਹੋ ਜੇ ਤੋ ਸਾਰੇ ਕੋਈ ਨਾ ਕੋਈ ਜਿਹੜਾ ਬੋਡੀ ਦਾ ਪਾਰਟ ਨੂੰ ਡੈਮੇਜ ਕਰ ਦਿੰਦੀ ਹੈ ਅਸੀਂ ਰਿਕੁਐਸਟ ਕਰਦੇ ਲੋਕਾਂ ਨੂੰ ਆਪਣੇ ਹੈਲਥ ਪ੍ਰਤੀ ਅਵੇਅਰ ਕਰੋ ਤੇ ਇੱਥੇ ਕੈਂਪ ਲਗਾਉਂਦਾ ਹੈ ਮਕਸਦ ਹੈ ਵੀ ਲੋਕ ਆਪਣੇ ਵਾਸਤੇ ਹੈਲਥ ਦੇ ਪ੍ਰਤੀ ਜੇ ਸਪੋਜ਼ ਕੋਈ ਬੈਲੈਂਸ ਆ ਉਹ ਫਿਊਚਰ ਦੇ ਵਿੱਚ ਉਹਨਾਂ ਨੂੰ ਉਹਦਾ ਬੈਨੀਫਿਟ ਮਿਲ ਸਕੇ ਠੀਕ ਹੈ